ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਨਾਲ ਇੱਕ ਛੋ- ਸਾਡਾ ਛੋਟਾ ਭਰਾ ਹਨੀ ਖੜਾ ਹੈ, ਜੋ ਸਲੇਮ ਟਾਬਰੀ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦਾ ਬ੍ਰਦਰ ਜੋ ਮੈਂਟਲੀ ਥੋੜਾ ਅਪਸੈਟ ਹੈ, ਉਹ ਅ, ਪਿਛਲੇ ਇੱਕ ਮਹੀਨੇ ਤੋਂ ਘਰ ਤੋਂ ਕਿਤੇ ਗਿਆ ਹੋਇਆ ਹੈ ਤੇ ਅਜੇ ਤੱਕ ਵਾਪਸ ਨਹੀਂ ਆਇਆ ਹੈ। ਉਹਦਾ ਨਾਮ ਹਰੀ ਰਾਮ ਹੈ। ਜੇ ਕਿਸੇ ਨੂੰ ਵੀ ਉਹਦੇ ਬਾਰੇ ਕੋਈ ਵੀ ਇਤਲਾਹ ਮਿਲੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।
ਉਹ ਦੇਖ, ਅੰਦਰ ਆਇਆ।
ਕੋ ਆਇਆ।
ਅੰਦਰ ਤਾਂ ਆਇਆ, ਦੇਖੋ ਅੰਦਰ ਵੀ ਆਇਆ।
ਇੱਥੇ ਤਾਂ ਗਿਆ, ਅੰਦਰ ਨਹੀਂ ਆਇਆ ਹੋਣਾ ਉੱਥੇ।
ਹੈ, ਅੰਦਰ ਨਹੀਂ ਗਿਆ।
ਅੰਦਰ ਨਹੀਂ ਵੜਿਆ ਹੋਣਾ ਉੱਥੇ।
ਕੋਈ ਨੀ, ਦੇਖ ਲੈ, ਬਾਹਰ ਆ ਜਾਂਦਾ ਫਿਰ ਹੁਣ।
ਤੇ ਜਾਂਦਾ ਕਿੱਧਰਲੇ ਪਾਸੇ ਹੈ?
ਜਾਂਦਾ ਤਾਂ ਫਿਰ ਸਾਨੂੰ ਬਾਹਰਲਾ ਕੈਮਰਾ ਦੇਖਣਾ ਪੈਣਾ। ਜਾਂਦੇ ਤਾਂ ਤੁਸੀਂ ਇੱਥੋਂ ਕੀ ਹਿਸਾਬ ਲਾਉਂਗੇ? ਤੁਸੀਂ ਇਦਾਂ ਕਰੋ, ਇੱਥੋਂ ਨਾ ਟਾਈਮ ਦੇਖ ਲਓ ਕਿੰਨਾ।
ਇਹ ਤਾਂ ਸੱਤ ਵੱਜ ਕੇ ਤਰਵੰਜਾ ਮਿੰਟ ਹੋ ਗਏ।
ਇੱਧਰੋਂ ਵੀ ਚੈੱਕ ਕਰਾ ਲਓ, ਇੱਧਰੋਂ ਵੀ ਚੈੱਕ ਕਰਾ ਲਓ। ਸੱਤ ਉਣੰਜਾ ਹੋ ਗਿਆ ਨਾ?
ਕੈਮਰਾ ਚੈੱਕ।
ਸੱਤ ਤਰਵੰਜਾ।
ਆਪਾਂ ਇੱਥੋਂ ਦੇਖਦੇ ਬਾਹਰ ਹੁਣ ਕਿੰਨੇ ਵਜੇ ਨਿਕਲਦਾ।
ਹਾਂ।
ਉਹ ਤੋਂ ਬਾਅਦ ਤੁਸੀਂ ਦੋਏ ਸਾਈਡਾਂ ਦਾ ਪਤਾ ਲੱਗ ਜਾਣਾ, ਇੱਧਰ ਨੂੰ ਗਿਆ ਜਾਂ ਇੱਧਰ ਨੂੰ ਗਿਆ।
ਇੱਥੋਂ ਹੀ ਪਤਾ ਲੱਗ ਜਾਣਾ, ਇੱਧਰ ਨੂੰ ਮੁੜਦੇ ਆ ਕਿ ਇੱਧਰ ਨੂੰ ਮੁੜ ਰਹੇ।
ਇੱਥੋਂ ਲੱਗ ਜਾਣਾ ਪਤਾ, ਇੱਥੋਂ ਲੱਗ ਜਾਣਾ ਪਤਾ।
ਇੱਥੋਂ ਪਤਾ ਲੱਗ ਜਾਣਾ ਨਾ।
ਆ ਹੁਣ
ਆ ਗਈ, ਆ ਗਈ।
ਆ ਗਿਆ।
ਗਿਆ।
ਹੋ ਗਿਆ।
ਦੇਖੋ ਟਾਈਮ ਕੀ, ਇੱਕ ਮਿੰਟ।
ਸੱਤ ਵੱਜ ਕੇ ਤਰਵੰਜਾ ਮਿੰਟ ਆ ਇਹ।
ਸੱਤ ਤਰਵੰਜਾ।
ਹਾਂਜੀ।
ਹਾਂ, ਹੁਣ ਦੇਖੋ ਬਾਹਰ ਜਾਂਦਾ ਕਿ
ਕਿਸੇ ਨੇ ਨਹੀਂ ਕੁਛ ਕਿਹਾ, ਕਿਸੇ ਨੇ ਨਹੀਂ ਰੋਕਿਆ।
ਹਾਂ,
ਇੱਧਰ ਨੂੰ ਨਿਕਲ ਗਿਆ।
ਇੱਧਰ ਚਲ ਗਿਆ।
ਇੱਧਰ ਨੂੰ ਗਿਆ।
ਦੇਖ ਦੇਖ, ਇੱਧਰ ਵੀ ਮੁੜ ਜਾਏਗਾ, ਕੋਈ ਪਤਾ ਨਹੀਂ ਉਹਦਾ।
ਦੇਖੀ ਜਾਓ, ਹਾਲੇ ਥੋੜਾ ਦੇਖ ਲਓ।
ਹਾਂ।
ਕੁਨਾਲ, ਬੋਲ ਨੰਬਰ ਆਪਣਾ ਕਿੰਨਾ?
ਬਾਹਰ ਬੰਦ ਕਰਦੇ ਵੀਡੀਓ।
Eight seven
ਬੰਦ ਕਰਦੇ ਮੈਂ।
ਅੱਠ ਸੱਤ।
two seven.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਨਾਲ ਇੱਕ ਛੋ- ਸਾਡਾ ਛੋਟਾ ਭਰਾ ਹਨੀ ਖੜਾ ਹੈ, ਜੋ ਸਲੇਮ ਟਾਬਰੀ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦਾ ਬ੍ਰਦਰ ਜੋ ਮੈਂਟਲੀ ਥੋੜਾ ਅਪਸੈਟ ਹੈ, ਉਹ ਅ, ਪਿਛਲੇ ਇੱਕ ਮਹੀਨੇ ਤੋਂ ਘਰ ਤੋਂ ਕਿਤੇ ਗਿਆ ਹੋਇਆ ਹੈ ਤੇ ਅਜੇ ਤੱਕ ਵਾਪਸ ਨਹੀਂ ਆਇਆ ਹੈ। ਉਹਦਾ ਨਾਮ ਹਰੀ ਰਾਮ ਹੈ। ਜੇ ਕਿਸੇ ਨੂੰ ਵੀ ਉਹਦੇ ਬਾਰੇ ਕੋਈ ਵੀ ਇਤਲਾਹ ਮਿਲੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।